ਥੱਲੇ ਰੱਖ, ਥੱਲੇ ਕਰ ਲੈ, ਹੱਥ ਤੇ ਰੱਖ ਲੈ ਦੂਜੀ ਤਰ੍ਹਾਂ। ਓਏ ਐਦਾਂ ਫੜ ਲੈ, ਐਦਾਂ ਫੜ ਲੈਣਾ ਕੈਮਰਾ। ਚੱਲਣ ਦੇ।
ਫੇਰ ਉਹੀ ਗੱਲ।
ਬਸ ਠੀਕ ਹੈ,
ਕਿਸੇ ਨੂੰ ਚੇਅਰ ਦੇ ਉੱਪਰ ਤੂੰ ਫਰੇਮ ਇੱਥੇ ਰੱਖੀ ਟਿਕਾ ਕੇ ਬਸ।
ਚੰਨੀ ਕੁਰਸੀ ਅੱਗੇ ਕਰ ਲਓ ਥੋੜੀ ਜਿਹੀ।
ਹਾਂ, ਬੈਠਣ ਦੇ ਬਸ। ਥੱਲੇ ਕਰ ਬਣਾਉਣੀ ਇੱਥੇ। ਬਸ ਠੀਕ ਹੈ, ਠੀਕ ਹੈ, ਡਨ। ਹੁਣ ਭਾਜੀ ਮਾੜਾ ਜਿਹਾ ਸਾਈਡ ਕਰ ਲਓ ਤੁਸੀਂ, ਫਰੇਮ ਨਾ ਹਿਲਾਈਓ ਕਿਸੇ ਦਾ ਇੱਕ ਦੂਜੇ ਦਾ।
ਹਾਂ, ਕੌਣ?
ਠੀਕ ਹੈ, ਡਨ।
ਨਹੀਂ,
ਭਾਜੀ ਖੜਾ ਮੈਂ ਫਰੇਮ ਬਣਵਾਇਆ।
ਇੱਧਰ ਆ ਜਾਓ।
ਭਾਜੀ ਫਰੇਮ ਬਣਵਾਇਆ, ਤੁਸੀਂ ਆਪਣੀ ਸੈਟਿੰਗ ਕਰੋ।
ਮੈਂ ਤਾਂ ਸਾਡੀ ਕਰ ਲਈ ਭਾਈ, ਕਰ ਲਈ। ਹਾਂਜੀ, ਠੀਕ ਹੈ, ਠੀਕ ਹੈ।
ਓਕੇ ਸਰ, ਕਰੀਏ ਸ਼ੁਰੂ।
ਭਾਈ ਤੁਸੀਂ ਥੋੜਾ ਪਿੱਛੇ ਰਹਿਣਾ।
ਚੰਨੀ ਸਾਹਿਬ, ਸਾਇਲੈਂਸ ਪਲੀਜ਼।
ਬੈਗ ਥੱਲੇ ਲਾ ਲਓ।
ਹਾਂਜੀ ਸਰ ਜੀ।
ਪਿੱਛੇ ਚੁੱਪ ਕਰ ਜਾਓ ਯਾਰ 2 ਮਿੰਟ।
ਚਲੋ ਜੀ, 1 2 3।
ਹਾਂਜੀ।
ਹਾਂਜੀ ਸਰ।
ਥੋੜਾ ਯਾਰ ਇੱਧਰ ਕਰ ਲਓ।
ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਹੈ।
ਭਾਈ ਆਦਮੀ ਤੇ ਰੱਖ ਲੈ।
मेरा आपकी कृपा से सब काम हो रहा करते हो तुम कन्हैया, ਮੇਰਾ ਨਾਮ ਹੋ ਰਹਾ।
ਭਰਤ ਭਾਈ, ਮਾਈਕ। ਕੌਣ ਹੈ?
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਲਕਾ ਜਲੰਧਰ ਦੇ ਵਾਸੀਆਂ ਦਾ, ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ, ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ। ਮੈਂ ਧੰਨਵਾਦੀ ਹਾਂ ਸਾਰੀ ਵੋਟਰਾਂ ਦਾ ਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ, ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮੁਹਿੰਮ ਨੂੰ ਚਲਾਇਆ। ਇਹ ਜਿਹੜੀ ਟੋਟਲ ਮੁਹਿੰਮ ਚੱਲੀ ਹੈ ਇਲੈਕਸ਼ਨ ਦੀ, ਇਹ ਕਾਂਗਰਸ ਵਰਕਰ ਔਰ ਪਬਲਿਕ ਵੱਲੋਂ ਚਲਾਈ ਗਈ ਔਰ ਸਾਡੇ ਲੀਡਰਾਂ ਵੱਲੋਂ ਚਲਾਈ ਗਈ। ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉੱਥੇ ਚਲੇ ਜਾਂਦਾ ਸੀ ਔਰ ਅਸੀਂ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਇਲੈਕਸ਼ਨ ਲੜੀ, ਜਦ ਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਵੰਡੇ, ਬਹੁਤ ਨਸ਼ਾ ਸ਼ਰਾਬ ਵੀ ਵੰਡੀ ਤੇ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ। ਉਹਨਾਂ ਨੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਵੋਟਾਂ ਪਾਓ। ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਵੋਟਾਂ ਪਾ ਦਿਓ। ਇੱਕ ਬੀਜੇਪੀ ਨੇ ਡੇਰਾ ਬੱਲਾਂ ਦੇ ਨਾਮ ਤੇ ਇੱਕ ਫੇਸਬੁੱਕ ਤੇ ਪਾਤਾ ਸਰਟੀਫਿਕੇਟ ਫੇਕ ਬਣਾ ਕੇ ਕਿ ਜੀ ਡੇਰਾ ਬੱਲਾਂ ਦੀ ਉਹਨਾਂ ਨੂੰ ਹਮਾਇਤ ਹੈ। ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੋਂਦੀਆਂ, ਬਹੁਤ ਗਲਤ ਹਰਕਤਾਂ, ਗਲਤ ਦੂਸ਼ਣਬਾਜ਼ੀ, ਝੂਠਾ ਪ੍ਰਚਾਰ, ਕੂੜ ਪ੍ਰਚਾਰ ਔਰ ਲੱਚਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ। ਲੇਕਿਨ ਅਸੀਂ ਉਹਨਾਂ ਸਾਰੇ ਪ੍ਰਚਾਰ ਨੂੰ, ਸਾਰੀਆਂ ਗਲਤੀਆਂ ਨੂੰ, ਸਾਰੀਆਂ ਰੋਂਦੀਆਂ ਨੂੰ ਪਿੱਛੇ ਛੱਡ ਕੇ, ਮਾਫੀ ਦੇ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ। ਮੈਂ ਸਭ ਤੋਂ ਪਹਿਲਾਂ ਵਾਅਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ, ਇੱਥੇ ਘਰ ਲੈ ਕੇ, ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ। ਮੇਰੇ ਖਿਲਾਫ ਇੱਕੋ ਗੱਲ ਬੋਲ ਰਹੇ ਸੀ ਕਿ ਇਹਨੇ ਚਲੇ ਜਾਣਾ, ਇਹਨੇ ਭੱਜ ਜਾਣਾ, ਇਹਨੇ ਦੂਸਰੇ ਦਿਨ ਚਲੇ ਜਾਣਾ, ਇਹਨੇ ਚੌਥੇ ਦਿਨ ਚਲੇ ਜਾਣਾ। ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਬਣੇ, ਅਸੀਂ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਹਾਂ ਔਰ ਮਿਹਨਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ ਦੁਆਲੇ ਬੈਠੇ ਲੀਡਰ ਸਾਹਿਬਾਨ, ਮੈਂ ਇਹਨਾਂ ਦੇ ਨਾਲ ਰਲ ਕੇ ਕੰਮ ਕਰਨਾ, ਇਹਨਾਂ ਨੂੰ ਫੈਸਿਲਿਟੇਟ ਕਰਨਾ ਤੇ ਜਲੰਧਰ ਦੀ ਜੋ ਅਸੀਂ ਵਾਅਦੇ ਕੀਤੇ ਹੈ, ਉਹ ਵੱਡੀ ਤਰੱਕੀ ਅਸੀਂ ਕਰਾਉਣੀ।
ਸਰ, ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਸੀਂ ਕਾਫੀ ਕੁਝ ਕਿਹਾ ਹੈ, ਰਿੰਕੂ ਨੂੰ ਲੈ ਕੇ, ਸ਼ੀਤਲ ਅੰਗੁਰਾਲ ਚਾਹੇ ਰਮਨ ਅਰੋੜਾ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ। ਲੋਕਾਂ ਨੇ ਜਿਸ ਨੂੰ ਲੈ ਕੇ ਵੋਟ ਪਾਈ ਹੈ ਤੁਹਾਨੂੰ, ਕੀ ਲੱਗ ਰਿਹਾ ਕਿ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਵਾਅਦੇ ਪੂਰੇ ਕਰੋਗੇ? ਕੀ ਐਕਸ਼ਨ ਲਓਗੇ ਕੋਈ?
ਮੈਂ ਜੋ ਵਾਅਦਾ ਕੀਤਾ, ਜੋ ਮੈਂ ਗੱਲਾਂ ਕਹੀਆਂ, ਮੈਂ ਉਹਨਾਂ ਸਾਰੀਆਂ ਪਰ ਸਟੈਂਡ ਕਰਦਾ। ਅਸੀਂ ਨਸ਼ੇ ਦੇ ਖਿਲਾਫ ਵੀ ਲੜਾਈ ਲੜਾਂਗੇ, ਅਸੀਂ ਮਾਫੀਏ ਦੇ ਖਿਲਾਫ ਵੀ ਲੜਾਈ ਲੜਾਂਗੇ, ਅਸੀਂ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦੀ ਨੂੰ ਅੱਗੇ ਵਧਾਵਾਂਗੇ, ਇੰਡਸਟਰੀ ਤੇ ਕੰਮ ਕਰਾਂਗੇ, ਹਰ ਤਰੀਕੇ ਦਾ ਜੋ ਮੈਂ ਵਾਅਦਾ ਕੀਤਾ ਉਹ ਕਰਾਂਗੇ।
111 ਦਿਨ ਦਾ ਟਰਨ ਓਵਰ ਸੀਗਾ।
ਇਹ ਜਿਹੜਾ ਮੇਰਾ ਇੱਥੇ ਮੈਨੂੰ ਫਤਵਾ ਮਿਲਿਆ, ਉਹਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਬਹੁਤ ਬੜਾ ਯੋਗਦਾਨ ਹੈ, ਸਾਡੇ ਲੀਡਰਾਂ ਦਾ ਯੋਗਦਾਨ ਹੈ, ਉੱਥੇ ਕਾਂਗਰਸ ਪਾਰਟੀ ਦੀ ਜਿਹੜੀ 111 ਦਿਨ ਸਰਕਾਰ ਰਹੀ ਹੈ, ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ, ਉਸ ਨੂੰ ਲੋਕਾਂ ਨੇ ਰਿਕੋਗਨਾਈਜ਼ ਕੀਤਾ ਹੈ, ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ, ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਹੈ, ਨਕਾਰ ਦਿੱਤਾ।
ਤੈਨੂੰ ਜ਼ਿਆਦਾ ਪਤਾ ਪੰਕਜ, ਮੈਂ ਦੇਖਦਾ ਪਿਆ ਸੀ, ਨਹੀਂ ਹੁੰਦਾ ਪਿਆ।
ਸਰ,
ਚੰਨੀ ਸਾਹਿਬ
ਸਰ 13-0 ਦਾ ਨਾਰਾ
111 ਦਿਨ ਦਾ
13-0 ਦਾ,
ਦਿੱਤਾ ਸੀ ਸਰ।
ਟਰਨਓਵਰ ਸੀਗਾ ਸੀਐਮ
ਚੰਨੀ ਸਾਹਿਬ 13-0
ਸਰ
ਵੇਲੇ ਤੁਹਾਡਾ,
ਦਾ ਵਾਅਦਾ।
13-0 ਦਾ
ਤੁਸੀਂ ਸੰਸਦ ਭਵਨ ਜਾਓਗੇ ਉੱਥੇ, ਕਿਉਂਕਿ ਆਪੋਜੀਸ਼ਨ ਬਣ ਕੇ ਹੀ ਤੁਸੀਂ ਜਾਓਗੇ, ਕੀ ਲੱਗ ਰਿਹਾ ਹੈ ਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੋਣ ਦੇ ਨਾਲ ਕੋਈ ਸੁਣਵਾਈ ਹੋਏਗੀ?
ਰਾਘਵ ਰਾਘਵ
ਇੱਦਾਂ ਨਹੀਂ ਹੁੰਦਾ। ਮੈਂ ਕਈ ਵਾਰ ਆਪੋਜੀਸ਼ਨ 'ਚ ਰਹਿ ਚੁੱਕਿਆ, ਕਈ ਵਾਰ ਪਾਰਟੀ ਦੇ ਵਿੱਚ ਵੀ ਰਹਿ ਚੁੱਕਿਆ, ਮੁੱਖ ਮੰਤਰੀ ਵੀ ਬਣਿਆ, ਸਰਕਾਰ ਦੇ ਵਿੱਚ ਵੀ ਰਹਿ ਚੁੱਕਿਆ। ਆਪੋਜੀਸ਼ਨ 'ਚ ਰਹਿ ਕੇ ਵੀ ਬੰਦਾ ਬਹੁਤ ਕੰਮ ਕਰਾ ਸਕਦਾ ਹੈ, ਸਰਕਾਰ ਵਿੱਚ ਰਹਿ ਕੇ ਵੀ ਬਹੁਤ ਕਰਾ ਸਕਦਾ ਹੈ। ਜਿਵੇਂ ਦਾ ਮਾਹੌਲ ਮਿਲੇਗਾ ਮੈਨੂੰ, ਮੈਂ ਉਹੋ ਜਿਹਾ ਹੀ ਪਰਫੋਰਮ ਕਰਾਂਗਾ ਔਰ ਵਧੀਆ ਕਰਾਂਗਾ।
ਸਰ 13-0।
ਚੰਨੀ ਸਾਹਿਬ, ਦਾਅਵਾ 13-0 ਤੋਂ ਕੀਤਾ ਜਾ ਰਿਹਾ ਸੀਗਾ, ਪਰ ਹਾਲੇ ਤੱਕ ਆਮ ਆਦਮੀ ਪਾਰਟੀ ਜਿਹੜੀ ਲੀਡ ਦਿਖਾਈ ਜਾ ਰਹੀ ਹੈ ਸਿਰਫ 3 ਕੁ ਸੀਟਾਂ ਤੇ ਦਿਖਾਈ ਜਾ ਰਹੀ ਹੈ। ਜੇਤੂ ਸਿਰਫ ਤੁਹਾਡੀ ਸੀਟ ਹੋਈ ਹੈ ਔਰ ਕਾਂਗਰਸ ਨੂੰ 7 ਦੇ ਕਰੀਬ ਜਿਹੜੀਆਂ ਪੰਜਾਬ ਦੇ ਵਿੱਚ ਸੀਟਾਂ ਦਿਖ ਰਹੀਆਂ ਨੇ।
ਦੇਖੋ, ਇੱਥੇ ਸਭ ਤੋਂ ਬੜੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਬੀਜੇਪੀ ਔਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ। ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ, ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ। ਇਸ ਤੋਂ ਪਹਿਲਾਂ ਕਿ ਐਮਐਲਏ ਉਹਨਾਂ ਦੇ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮਐਲਏ ਉਹਨਾਂ ਦੇ ਭੱਜ ਜਾਣ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ, ਜਿਹੜਾ ਸਟੇਜ ਪਰ ਹੀ ਨਾ ਰਹੇ, ਸਰਕਾਰ ਨੂੰ ਵੀ ਚਲਾਵੇ, ਸਟੇਟ ਪਰ ਵੀ ਰਹੇ, ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਅੱਗੇ ਕਰ ਦੇਣਾ ਚਾਹੀਦਾ। ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗਰੁੱਪ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ। ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ।
ਸਰ, ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਤੇ ਫਰੀਦਕੋਟ ਤੋਂ ਸਰਬਜੀਤ ਸਿੰਘ ਚੋਣ ਜਿੱਤ ਗਏ ਨੇ, ਕੀ ਕਹਿਣਾ
ਸਰ, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੋਗੇ ਚੁਣਾਵ ਤੇ ਉਧਰੋਂ ਸਰਕਾਰ ਜਿਹੜੀ ਗਿਰ ਜਾਏਗੀ।
ਮੈਂ ਕਹਿ ਹੁਣ ਹੋਰ ਕਿਆ ਮੈਂ ਕਹਿ ਰਿਹਾ ਯੋਗਤਾ ਦੀ, ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ ਉਹਨਾਂ ਨੂੰ ਨਕਾਰ ਦਿੱਤਾ ਜਾਂਦਾ ਹੈ।
ਚਾਹੁੰਦੇ ਤੁਸੀਂ?
ਇਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਔਰ ਬੁਰੀ ਤਰ੍ਹਾਂ ਨਕਾਰਿਆ ਗਿਆ।
ਸਰ, ਖਡੂਰ ਸਾਹਿਬ ਤੇ ਫਰੀਦਕੋਟ।
ਚੰਨੀ ਸਾਹਿਬ, ਸੈਲੀਬ੍ਰਿਟੀ ਸੀਟ ਬਣੀ ਹੋਈ ਸੀਗੀ ਫਰੀਦਕੋਟ ਦੇ ਵਿੱਚ।
ਇਹ ਖੁੱਲ੍ਹਾ ਹੀ ਨਹੀਂ ਸੀ, ਕੋਈ ਨਵੀਂ ਗੱਲ ਸੀ।
ਚੰਨੀ ਸਾਹਿਬ, ਫਰੀਦਕੋਟ ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀਗੀ, ਉੱਥੇ ਆਜ਼ਾਦ ਉਮੀਦਵਾਰ ਦੀ ਜਿੱਤ ਨੂੰ ਕਿਵੇਂ ਵੇਖਦੇ ਹੋ?
ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਤੰਗ ਹੈ। ਜਿੱਥੇ ਐਸੀ ਸਹੀ ਉਮੀਦਵਾਰ ਨਹੀਂ ਦੇ ਸਕੇ, ਉੱਥੇ ਆਮ ਆਦਮੀ ਪਾਰਟੀ ਨੂੰ ਤਾਂ ਹਰਾਉਣਾ ਹੀ ਸੀ ਉਹਨਾਂ ਨੇ, ਉੱਥੇ ਜੇ ਉਮੀਦਵਾਰ ਭੱਜ ਗਏ।
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਹੁਣ ਜਿੱਤ ਗਏ ਨੇ, ਕੀ ਲੱਗਦਾ ਹੈ ਕਿ ਐਨਐਸਏ ਤਹਿਤ ਉਹਨਾਂ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਭੇਜਿਆ?
ਨਹੀਂ, ਇਹ ਤਾਂ ਲੋਕਾਂ ਦੇ ਫਤਵੇ ਨੂੰ ਕਦੀ ਜਵਾਬ ਨਹੀਂ ਦੇ ਸਕਦੇ। ਜਿਹਨੂੰ ਲੋਕਾਂ ਨੇ ਜਿਤਾਇਆ ਉਹੀ ਜਿਹੜਾ ਜਿੱਤ ਗਿਆ ਉਹੀ ਸਿਕੰਦਰ।
ਚਲੋ ਠੀਕ ਹੈ ਜੀ, ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ, ਸ਼ੁਕਰੀਆ ਸਾਰਿਆਂ ਦਾ, ਬਹੁਤ ਮਿਹਰਬਾਨੀ।
ਮਾਈਕ ਵਾਲੀ ਓਏ।
ਅੱਛਾ, ਮੈਂ ਇੱਕ ਹੋਰ ਬੇਨਤੀ ਕਰ ਦੇਣਾ ਮੈਂ ਇੱਕ ਬੇਨਤੀ ਕਰਦਾ ਕਿ ਹੁਣ ਅਸੀਂ ਦੇਵੀ ਤਲਾਬ ਮੰਦਿਰ ਦੇ ਮੱਥਾ ਟੇਕਣਾ, ਅਸੀਂ ਸ਼ਾਂਤੀਪੂਰਵਕ
ਓ ਰੁਕ ਜਾ, ਰੁਕ ਜਾ, ਰੁਕ ਜਾ।
ਉਹ ਮਾਈਕ ਆ ਰਹੇ ਯਾਰ, ਮਾਈਕ ਫੜੀ ਨੀਚੇ ਕਰੇ,
ਔਰ ਬਹੁਤ ਹੀ ਸਾਦੇ ਤਰੀਕੇ ਦੇ ਨਾਲ, ਕੋਈ ਐਸੀ ਜਲੂਸ ਨਹੀਂ ਕੱਢਣੇ, ਕੋਈ ਬੜਾ ਐਸੀ ਜਸ਼ਨ ਨਹੀਂ ਮਨਾਉਣਾ।
ਮਾੜਾ ਥੱਲੇ ਕਰਿਓ ਮਾਈਕ ਨੀਚੇ ਕਰਦੇ ਯਾਰ,
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰਾਘਵ ਮਾਈਕ ਉੱਪਰ ਕਰ ਦੋ ਯਾਰ।
ਰਿਸ਼ਵ।
ਰਾਹੁਲ, ਰਾਹੁਲ ਕੱਟ ਲਾ। ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਯਾਰ, ਨਾ ਕਰ।
ਪਿੱਛੇ ਹੋ ਥੋੜਾ।
ਕੀ ਹੋਇਆ? ਮੈਂ ਨਾ ਕਰਾਂ।
ਉਹ ਇੱਕ ਮਿੰਟ ਯਾਰ,
ਇਹ ਪੰਗੇ ਖੜਾ ਇੱਧਰ।
ਮੈਂ ਕਿੱਥੇ ਕਰ ਲਾਂ ਡਾਰਲਿੰਗ?
ਜਲੰਧਰ ਦੇ ਵਿੱਚ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਹੋਈ ਹੈ।
ਫੇਰ ਉਹੀ ਗੱਲ ਯਾਰ।
ਆਜ਼ਾਦੀ ਤੋਂ ਬਾਅਦ ਇਹ ਪਹਿਲੀ ਐਸੀ ਵੱਡੀ ਜਿੱਤ ਹੈ ਜਿਹਦੇ ਵਿੱਚ ਲਗਭਗ 1.75 ਲੱਖ ਵੋਟ ਦੇ ਨਾਲ ਅਸੀਂ ਜਿੱਤੇ ਹਾਂ। ਬਹੁਤ ਬੜਾ ਫਤਵਾ ਲੋਕਾਂ ਨੇ ਦਿੱਤਾ ਹੈ। ਜਿੱਥੇ ਪੰਜਾਬ ਦੇ ਵਿੱਚ ਸਭ ਤੋਂ ਬੜੀ ਲੀਡ ਹੈ, ਉੱਥੇ ਜਲੰਧਰ ਦੀਆਂ ਅੱਜ ਤੱਕ ਜਿੰਨੀਆਂ ਆਜ਼ਾਦੀ ਤੋਂ ਬਾਅਦ ਚੋਣਾਂ ਹੋਈਆਂ ਉਹਨਾਂ ਦੀ ਵੀ ਸਭ ਤੋਂ ਵੱਡੀ ਲੀਡ ਹੈ। ਤਾਂ ਐਸੀ ਇਸ ਨੂੰ ਨੀਵੇਂ ਹੋ ਕੇ ਝੁੱਕ ਕੇ ਲੋਕਾਂ ਦਾ ਸਤਿਕਾਰ ਕਰਦੇ ਹੋਏ, ਜਿਵੇਂ ਕਹਿੰਦੇ ਵੀ ਜਿਹੜੀ ਬੇਰੀ ਨੂੰ ਬੇਰ ਲੱਗਦੇ ਉਹ ਝੁਕ ਜਾਂਦੀ ਹੈ, ਐਸੀ ਝੁੱਕ ਕੇ ਕੋਈ ਜਸ਼ਨ ਨਹੀਂ ਮਨਾਉਣਾ। ਐਸੀ ਸਿੰਪਲੀ ਜਾ ਕੇ ਦੇਵੀ ਤਲਾਬ ਮੰਦਰ, ਗੁਰਦੁਆਰਾ ਸਾਹਿਬ, ਗੁਰੂ ਧਾਮ, ਗੁਰੂ ਰਵਿਦਾਸ ਧਾਮ, ਚਰਚ ਵਿੱਚ ਜਾਣਾ ਹੈ, ਭਗਵਾਨ ਵਾਲਮੀਕ ਜੀ ਦੇ ਮੰਦਿਰ ਜਾਣਾ ਹੈ ਤੇ ਮੁਸਲਿਮ ਮਸਜਿਦ ਵਿੱਚ ਜਾਣਾ ਹੈ।
ਰਾਘਵ, ਫੋਨ ਪਿੱਛੇ ਕਰ।
ਸੋ ਐਸੀ ਵੱਖ-ਵੱਖ ਧਰਮਾਂ ਨੇ ਸਾਨੂੰ ਸਾਰਿਆਂ ਨੇ ਸਤਿਕਾਰ ਪਿਆਰ ਦਿੱਤਾ ਹੈ। ਵੱਖ-ਵੱਖ ਵਰਗਾਂ ਨੇ ਮੈਨੂੰ ਬਰਾਬਰ ਦੀ ਵੋਟ ਪਾਈ ਹੈ। ਮੈਨੂੰ ਸਭ ਨੇ ਆਪਣਾ ਸਾਂਝਾ ਸਮਝ ਕੇ ਬਹੁਤ ਬੜਾ ਫਤਵਾ ਦਿੱਤਾ। ਮੈਂ ਸਾਰਿਆਂ ਦੇ ਵਿੱਚ ਰਹਿਣਾ, ਸਾਰਿਆਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ। ਸੋ ਐਸੀ ਸਤਿਕਾਰਪੂਰਵਕ ਲੋਕਾਂ ਦਾ ਸਿਰ ਨਿਵਾ ਕੇ ਸਤਿਕਾਰ ਕਰਦੇ ਹੋਏ ਗੁਰਦੁਆਰਾ ਸਾਹਿਬ, ਮੰਦਿਰ ਤੇ ਹੋਰ ਸਾਰੀ ਜਗ੍ਹਾ ਜਾਵਾਂਗੇ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਬਹੁਤ ਬੜਾ ਜਸ਼ਨ ਜਾਂ ਕੁਛ ਇਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਹੈ। ਵੈਸੇ ਸਿੰਪਲੀ ਮੱਥਾ ਟੇਕਣ ਜਾਵਾਂਗੇ।
ਸਰ, ਫਿਲੌਰ ਹਲਕੇ ਤੋਂ ਜਿਹੜੇ ਤੁਹਾਡੀ ਪਾਰਟੀ ਦੇ ਵਿਧਾਇਕ ਹੈਗੇ, ਉਹਨਾਂ ਨੇ ਜਿਹੜਾ ਖਿਲਾਫਤ ਕੀਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਚੌਧਰੀ ਸਾਹਿਬ?
ਉਹ ਸਾਡੀ ਪਾਰਟੀ ਦਾ ਵਿਧਾਇਕ ਨਹੀਂ ਹੈ, ਛੱਡ ਕੇ ਗਿਆ ਹੈ। ਤਾਂ ਲੋਕਾਂ ਨੇ ਉਹਨੂੰ ਮੈਸੇਜ ਦੇਤਾ ਹੈ ਕਿ ਤੂੰ ਬਹੁਤ ਗਲਤ ਹੈ ਤੇ ਆਪਣੇ ਪਰਿਵਾਰ ਦੀ ਲੈਗੇਸੀ ਨੂੰ ਖਤਮ ਕੀਤਾ ਹੈ। ਇਹ ਉਹਨਾਂ ਦਾ ਲਗਭਗ ਜਿਹੜਾ ਇੱਕ ਵਾਰ ਐਮਐਲਏ ਬਣ ਲਏ, ਇਸ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਕਰੀਅਰ ਹੈ ਉਹ ਉਹਨੇ ਆਪਣੇ ਆਪ ਖਤਮ ਕੀਤਾ, ਕਿਸੇ ਨੇ ਨਹੀਂ ਕੀਤਾ। ਯਾਰ, ਮੇਰੇ ਚਾਚੇ ਦਾ ਮੁੰਡਾ ਹੈ।
ਚਲੋ ਚਲੋ ਭਾਜੀ।
ਓਏ।
ਉਹ ਕਿਆ?